ਤੁਹਾਡੇ ਜੀਟੀ ਰੋਡ ਦੇ ਉੱਤੇ ਬਾਰਾਂ ਬਾਰਾਂ ਕਰੋੜ ਦਾ ਕਿੱਲਾ ਵਿਕ ਰਿਹਾ। ਉਹ ਨੌਜਵਾਨ ਵੀਰੋ, ਧਿਆਨ ਦਿਓ, ਜੇ ਕੋਈ ਬੰਦਾ ਤੁਹਾਡੇ ਘਰ ਮੁਫਤ ਵਿੱਚ ਦਸ, ਵੀਹ, ਪੰਜਾਹ ਲੱਖ ਕਰੋੜ ਸੁੱਟ ਕੇ ਜਾ ਰਿਹਾ ਤੇ ਉੱਥੇ ਖੁਸ਼ ਨਾ ਹੋਇਓ, ਉਹਦੇ ਪਿੱਛੇ ਕੋਈ ਸਾਜ਼ਿਸ਼ ਹੈ। ਹੁਣ ਸਾਹਿਬਜ਼ਾਦਿਆਂ ਦੇ ਵਿਹੜੇ ਵਿੱਚ ਇਹ ਕਰੋੜਾਂ ਸੁੱਟਿਆ ਜਾ ਰਿਹਾ ਸੀ, ਸਾਹਿਬਜ਼ਾਦਿਆਂ ਨੇ ਨਹੀਂ ਪਕੜਿਆ। ਉਹ ਕਹਿੰਦੇ ਤੁਸੀਂ ਕਰੋੜਾਂ ਲੈ ਲਓ ਤੇ ਜ਼ਿੰਦਗੀ ਨੂੰ ਐਸ਼ੋ ਇਸ਼ਰਤ 'ਚ ਜੀਓ, ਆਹੀ ਤਾਂ ਕੁਛ ਅਸੀਂ ਕਰ ਰਹੇ ਹਾਂ। ਹਕੀਕਤ ਇਹ ਹੈ, ਅੱਜ ਦੇ ਯੁੱਗ ਵਿੱਚ ਜ਼ਮੀਨਾਂ ਦੀ ਉਹ ਕੀਮਤ ਨਹੀਂ ਹੈ ਜਿਹੜੀ ਤੁਹਾਨੂੰ ਦਿੱਤੀ ਜਾ ਰਹੀ ਹੈ। ਅਸੀਂ ਬੜੇ ਖੁਸ਼ ਹਾਂ, ਭਾਵੇਂ ਉਹ ਸਰਕਾਰੀ ਪ੍ਰੋਜੈਕਟਾਂ ਦੇ ਨਾਂ ਤੇ ਹੈ, ਭਾਵੇਂ ਉਹ ਕਾਰਪੋਰੇਟ ਘਰਾਣੇ ਖਰੀਦ ਰਹੇ, ਅਸੀਂ ਬੜੇ ਖੁਸ਼। ਮੈਂ ਗੁਲਾਮੀ ਦੀ ਗੱਲ ਕਰ ਰਿਹਾ ਤੁਹਾਡੀ ਦੀ, ਸਮਝੋ, ਕਿਉਂਕਿ ਇਹ ਉਹ ਧਰਤੀ ਹੈ ਜਿਸ ਧਰਤੀ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੇ। ਪਰ ਮਾਲਕ ਤੋਂ ਚਾਕਰ ਬਣਨ ਵੱਲ ਜਿਹੜੇ ਅਸੀਂ ਤੁਰੇ ਹੋਏ ਹਾਂ।